ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਉਮੀਦ ਕਰਦੇ ਹਾਂ ਕਿ ਸਾਰੇ ਹੀ ਭੈਣ ਭਰਾ ਠੀਕ ਠਾਕ ਹੋਵੋਗੇ ਤੇ ਅਸੀਂ ਵੀ ਸਾਰੇ ਠੀਕ ਠਾਕ ਹਾਂ, ਆਂਢ ਗੁਆਂਢ ਟੀਮ ਮੈਂਬਰ ਸਾਰੇ ਵਧੀਆ। ਤੇ ਅੱਜ ਹੈਗਾ ਜੀ ਐਤਵਾਰ ਦਾ ਦਿਨ ਤੇ ਬੱਚਿਆਂ ਨੂੰ ਛੁੱਟੀ ਹੈ ਐਤਵਾਰ ਦੀ। ਤੇ ਅਸੀਂ ਅੱਜ ਦੋਨਾਂ ਨੇ ਸਲਾਹ ਕੀਤੀ ਆ ਵੀ ਅੱਜ ਐਤਵਾਰ ਦੇ ਦਿਨ ਨਾ ਜੀਤਾਂ ਨੂੰ, ਮਤਲਬ ਮੈਂ ਸਲਾਹ ਕੀਤੀ ਆ ਇਹਨੂੰ ਰੈਸਟ ਦਿੱਤੀ ਜਾਏ ਤੇ ਬੱਚਿਆਂ ਉੱਤੇ ਥੋੜ੍ਹੀ ਜਿਹੀ ਜ਼ਿੰਮੇਵਾਰੀ ਪਾਈ ਜਾਏ ਭਲਾ ਵੀ ਬੱਚੇ ਕੰਮ ਜਿਹੜਾ ਵਾ ਵਧੀਆ ਤਰੀਕੇ ਨਾਲ ਕਰ ਲੈਂਦੇ ਕਿ ਨਹੀਂ ਕਰ ਲੈਂਦੇ, ਖਾਸ ਤੌਰ ਤੇ ਦੋਵੇਂ ਦੋਵੇਂ ਬੇਟੀਆਂ।
ਰੈਸਟ ਦਿੱਤੀ ਜਾਏ। ਵੈਸੇ ਤੇ ਉਹ ਕੰਮ ਕਰ ਹੀ ਲੈਂਦੀ ਆ, ਕਿਉਂਕਿ ਜਦੋਂ ਮੈਂ ਕਿਤੇ ਜਾਵਾਂ, ਰਾਤ ਦੇ ਵੀ ਇੱਕ ਦੋ ਵਾਰੀ ਗਈ ਇਹਨਾਂ ਦੇ ਨਾਨਕੇ, ਤੇ ਮਗਰੋਂ ਸਾਰਾ ਕੰਮ ਮੰਨਤ ਹੀ ਸਾਂਭਦੀ ਆ। ਤੇ ਹੁਣ ਇਹ ਆ ਵੀ ਮੈਂ ਆਪਣੇ ਅੱਖੀਂ, ਮੈਂ ਕਿਹਾ ਚੱਲ ਮੈਂ ਸਾਹਮਣੇ ਬਹਿ ਕੇ ਵੇਖਨੀ ਆ ਵੀ ਮੇਰੇ ਤੇ ਜਿੱਦਾਂ ਬਾਈ ਚਾਂਸ ਬਾਹਰ ਅੰਦਰ ਜੇ ਕਿਤੇ ਜਾਣਾ ਪਏ ਤੇ ਇਹ ਕੰਮ ਕਰ ਸਕਦੀਆਂ ਵਾ।
ਕਰ ਤੇ ਵੈਸੇ ਵੀ ਲੈਂਦੀਆਂ ਨੇ, ਦੱਸਿਆ ਵਾ ਜਿੱਦਾਂ, ਪਰ ਹੁੰਦਾ ਵਾ ਨਾ ਵੀ ਇੱਕ ਵਾਰੀ ਆਪਣੇ ਅੱਖੀਂ ਦੇਖੀਏ ਭਲਾ ਵੀ ਕਿਵੇਂ ਮੈਨੇਜ ਕਰਦੀਆਂ ਸਾਰਾ ਕੁਝ।
ਹਾਂਜੀ।
ਤੇ ਉਹ ਅੱਜ ਉਹਨਾਂ ਨੂੰ ਕਿਹਾ ਵਾ, ਚਾਹ ਅਸੀਂ ਦੋਵਾਂ ਜੀਆਂ ਨੇ ਬਣਾ ਕੇ ਪੀ ਲਈ ਆ। ਉਦੋਂ ਅਸੀਂ ਬੱਚਿਆਂ ਨੂੰ ਉਠਾ ਲਿਆ ਨਹੀਂ ਕਿਉਂਕਿ ਜ਼ਿਆਦਾ ਸਵਖਤ ਸੀ ਵੀ ਚੱਲ ਆਪਣੀ ਮਰਜ਼ੀ ਦੇ ਨਾਲ ਉੱਠ ਪੈਣਗੇ, ਰਾਤ ਲੇਟ ਸੁੱਤੇ ਸੀ ਐਤਵਾਰ ਦਾ ਦਿਨ ਕਰਕੇ ਅਗਲੇ ਦਿਨ। ਤੇ ਹੁਣ ਉੱਠਣਗੇ, ਹੁਣ ਆਪਣੇ ਹਿਸਾਬ ਨਾਲ ਆਪੇ ਉਹ ਕੰਮ ਵੰਡ ਲੈਣਗੀਆਂ ਦੋਵੇਂ। ਮੁੰਡੇ ਨੂੰ ਤਾਂ ਕੋਈ ਕੰਮ ਹੋਣਾ ਨਹੀਂ ਕਿਉਂਕਿ ਖਾਸ ਤੌਰ ਤੇ ਜ਼ਿਆਦਾ ਘਰ ਦੇ ਕੰਮ ਜਿਹੜੇ ਆ ਕੁੜੀਆਂ ਦੇ ਹੀ ਹੁੰਦੇ ਆ ਨਾ, ਜਨਾਨੀਆਂ ਦੇ ਹੀ ਹੁੰਦੇ ਆ। ਤੇ ਉਹ ਵੇਖਦੇ ਭਲਾ ਵੀ ਕਿੱਦਾਂ ਮੈਨੇਜ ਕਰਦੀਆਂ ਵਾ, ਵੀ ਥੋੜ੍ਹਾ ਥੋੜ੍ਹਾ ਉਹਨਾਂ ਨੂੰ ਇਸ ਪਾਸੇ ਵੀ ਲਾਇਆ ਜਾ ਵੀ ਜਾਂਚ ਹੋਏ ਵੀ ਚੱਲ ਅੱਗੇ ਵੀ ਕਰ ਦਿੰਦੀਆਂ ਵਾ ਕੰਮ, ਪਰ ਇਹ ਥੋੜ੍ਹਾ ਜਿਹਾ ਸਪੈਸ਼ਲ ਦਿਨ ਹੋ ਜਾਣਾ ਵਾ।
ਤੇ ਆਪਣੀ ਜ਼ਿੰਮੇਵਾਰੀ ਜਿੱਦਾਂ ਉਹਨਾਂ ਦੇ ਸਿਰ ਤੇ ਸੁੱਟਣੀ ਆ ਵੀ ਅੱਜ ਜ਼ਿੰਮੇਵਾਰੀ ਤੁਹਾਡੀ ਆ, ਵੀ ਜਿੱਦਾਂ ਮੈਨੂੰ ਜ਼ਿੰਮੇਵਾਰੀ ਹੁੰਦੀ ਵੀ ਸਵੇਰੇ ਉੱਠ ਕੇ ਮੈਨੂੰ ਫਿਕਰ ਹੁੰਦਾ ਸੀ ਵੀ ਇਹਨਾਂ ਨੂੰ ਰੋਟੀ ਬਣਾਉਣੀ ਆ, ਸਬਜ਼ੀ ਬਣਾਉਣੀ ਇਹਨਾਂ ਦੀ, ਸ਼ਾਮ ਨੂੰ ਕੀ ਬਣਾਉਣਾ ਵਾ।
ਹਾਂ,
ਇਸ ਕਰਕੇ ਅੱਜ ਮੈਂ ਸੋਚਿਆ ਵੀ ਅੱਜ ਮੈਂ ਕੁਛ ਨਹੀਂ ਦੱਸਣਾ, <laughs> ਬਸ ਮੰਜੀ ਤੇ ਬਹਿ ਜਾਣਾ ਵਾ।
ਤੇ ਸਾਰਾ ਦਿਨ ਇਹਨਾਂ ਨੇ ਕੰਮ ਕਰਨੇ ਆ, ਸਵੇਰ ਦੀ ਰੋਟੀ ਤੋਂ ਲੈ ਕੇ ਸ਼ਾਮ ਦੀ ਰੋਟੀ ਤੱਕ।
ਤੇ
ਤੇ ਕੋਸ਼ਿਸ਼ ਕਰਾਂਗੇ ਵੀ ਚੱਲ ਸ਼ਾਮਾਂ ਨੂੰ ਇਹਨਾਂ ਨੂੰ ਕਿਤੇ ਨਾ ਕਿਤੇ ਲੈ ਕੇ ਜਾਇਆ ਜਾਏ ਤੇ ਚਲੋ ਉੱਦਾਂ ਹੀ ਇੱਕ ਹੋ ਜਾਊਗਾ ਬੱਚਿਆਂ ਨੂੰ ਵੀ ਹਾਂ ਅਸੀਂ ਕੰਮ ਕੀਤਾ ਵਾ ਘਰ ਦਾ ਤੇ ਸਾਨੂੰ ਰਿਵਾਰਡ ਮਿਲਿਆ ਵਾ। ਤੇ ਚਲੋ ਦੇਖਦੇ ਹਾਂ ਵੀ ਅੱਜ ਜਿਹੜਾ ਦਿਨ ਦਾ ਕੰਮ ਹੈ ਕਿਵੇਂ ਸ਼ੁਰੂਆਤ ਕਰਦੀਆਂ ਵਾ ਤੇ ਰਾਤ ਤੱਕ ਕਿਵੇਂ ਸਾਨੂੰ ਜਿਹੜਾ ਵਾ ਉਹ ਰੋਟੀ ਖਵਾਉਂਦੀਆਂ ਵਾ ਜਾਂ ਕੀ ਕੁਝ ਕਰਦੀਆਂ ਵਾ, ਉਹ ਲੱਗ ਜਾਂਦਾ ਪਤਾ।
ਬਾਕੀ ਸ਼ਹਿਰਾਜ ਦੇ ਹਿੱਸੇ ਜੋ ਕੰਮ ਆਏਗਾ ਉਹਨੂੰ ਵੀ ਦੇਵਾਂਗੇ ਵੀ ਉਹ ਕੀ ਕਰ ਸਕਦਾ ਹੈ।
ਹਾਂ ਚਲੋ ਦੇਖੀਏ ਭਲਾ ਭਲਾ ਕੀ ਕਰ ਰਹੀਆਂ ਹੁਣ।
ਹਾਂ ਚਲੋ ਜੀ।
ਨਵ ਨੇ ਬਾਹਰ ਦੇ ਵਿਹੜੇ ਦੀ ਜ਼ਿੰਮੇਵਾਰੀ ਚੁੱਕ ਲਈ ਹੈ, ਮੰਨਤ ਨੇ ਅੰਦਰ ਵਾਲੇ ਵਿਹੜੇ ਦੀ, ਸ਼ਵਾ ਮੰਤ ਦੇ। ਵੇਖ ਦੋਵੇਂ ਲੱਗੀਆਂ ਜਦੋਂ ਜਿੱਦੀ। ਤੇ ਉਧਰ ਭਾਈ ਸਾਹਿਬ ਨੇ ਆਪਣੀ ਚਾਹ ਦੀ ਜ਼ਿੰਮੇਵਾਰੀ ਚੁੱਕੀ ਹੈ। ਬਣ ਗਈ ਚਾਹ ਭਾਜੀ? ਮੈਨੂੰ ਮਿਲੂਗੀ ਕਿ ਨਹੀਂ?
ਮੈਂ
ਹੈਂ, ਪੀ ਲਓ।
ਮੈਂ ਮੈਂ ਅੱਜ ਰੈਸਟ ਤੇ, ਮੈਂ ਅੱਜ ਰੈਸਟ ਕਰਨੀ ਸਵੇਰ ਤੋਂ ਲੈ ਕੇ ਸ਼ਾਮ ਤੱਕ।
ਚੱਲ ਕੋਈ ਨਹੀਂ,
ਨਹੀਂ ਮੈਂ ਮੈਂ ਨਹੀਂ ਪੀਣਾ ਪੁੱਤ, ਮੈਂ ਪੀ ਲਿਆ।
ਇਹ ਪੀ ਲਈ ਪੁੱਤ। ਅਸੀਂ
ਨਹੀਂ ਨਹੀਂ ਇਹ ਪੀ ਲਿਆ, ਤੁਸੀਂ ਪੀ ਲਓ। ਮੈਨੂੰ ਇੰਨਾ ਸੁੱਖ ਵਾ ਵੀ ਇਹ ਆਪਣੇ ਵਾਸਤੇ ਆਪੇ ਬਣਾ ਲੈਂਦਾ, ਇਹਨੂੰ ਇੰਨੀ ਜਾਣਕਾਰੀ ਹੋ ਗਈ ਆ ਵੀ ਮੈਂ ਦੁੱਧ ਬਣਾਉਣਾ ਕਿੱਦਾਂ ਬਣਾਉਣਾ ਵਾ, ਇੰਨੀ ਜਾਚ ਹੋ ਗਈ ਆ ਵੀ ਆਪਣੇ ਲਈ ਆਪੇ ਹੀ ਜਦੋਂ ਵੀ ਇਹਦਾ ਜੀ ਕਰੇ ਪੀਣ ਨੂੰ ਆਪੇ ਹੀ ਗੈਸ ਬਾਲ ਕੇ ਤੇ ਚੱਲ ਆਪਣੇ ਜੋਗੀ ਤਿਆਰ ਕਰ ਲੈਂਦਾ।
ਜਾਣਕਾਰੀ ਇੰਨੀ ਜਾਂਚ ਹੈ। ਇਹ ਵੀ ਵਿਹਲਾ ਵਾ, ਇਹਨੂੰ ਕੰਮ ਨਹੀਂ ਹੋਣਾ ਕੋਈ ਵੀ।
ਇਹਨੂੰ ਅੱਜ ਬੂਟਿਆਂ ਨੂੰ ਪਾਣੀ ਪਾਏਗਾ ਇਹ।
ਜਿਹੜਾ ਪਾਪਾ ਕੰਮ ਕਰਦੇ ਉਹ ਮੈਂ ਕਰਿਆ ਕਰਨਾ।
ਉਹ ਤਾਂ ਚੱਲ ਪਾਉਂਦਾ ਹੀ ਤੇਰਾ।
ਪਾਪਾ ਫੋਨ ਮੈਂ ਦੇਣਾ, ਮੈਂ ਫੋਨ।
ਆਹ ਵਧੀਆ ਤਰੀਕਾ ਹੀ।
ਚੱਲ
ਪਾਪਾ ਨੇ ਫੋਨ ਵੇਖਣਾ ਅੱਜ, ਸ਼ੈਰੀ ਦੀ ਜ਼ਿੰਮੇਵਾਰੀ ਫੋਨ ਵੇਖਣ ਦੀ।
ਕੰਮ ਤੇ ਇਹਨਾਂ ਦਾ ਵਾ ਅੱਜ ਵਿਚਾਰੀਆਂ ਦਾ। ਦੇਖਾਂ ਨਵ, ਕੋਈ ਗੱਲ ਨਹੀਂ ਨਾ, ਕੋਈ ਗੱਲ ਹੀ ਨਹੀਂ ਤੇ ਫਿਰ ਕੀ ਹੈ।
ਕੰਮ ਵੰਡ ਲਏ ਇਹਨਾਂ ਨੇ ਟਾਈਮ ਨਹੀਂ, ਕਿਹੜਾ ਕਿਹੜਾ ਕੰਮ ਕਿੰਨੇ ਕਿੰਨੇ ਕਰਨਾ ਵਾ।
ਹੁਣ ਰੋਟੀ ਖਵਾ ਲੈਣੀ ਇਹਨਾਂ ਨੇ। ਬਣਾਵਾਂ ਕੀ ਆ, ਕੋਈ ਡਿਸਾਈਡ ਹੋਇਆ? ਉਹਦੇ ਵੱਲ ਵੇਖਣ ਡਈ ਆ।
ਨਵ ਨਵ ਕਹਿੰਦਾ ਮੈਨੂੰ ਇੱਕੋ ਹੀ ਹੁੰਦੇ, ਉਹ ਕੀ ਬਣਾਉਂਦੇ ਹੁੰਦੀ ਏ,
ਅੱਜ ਉਹ ਫ੍ਰੈਂਚ ਫਰਾਈ ਉਹ ਬਣਾ ਲੈਂਦੀ ਆ, ਉਹ ਖਵਾ ਲੈਂਦੀ ਬਸ।
ਫਰੈਂਚ ਫਰਾਈ ਹੁੰਦੀ ਆ। ਅੱਜ ਤਿੰਨੇ ਟਾਈਮ ਉਹ ਚੱਲਣਗੇ, ਜਦੋਂ ਰੋਟੀ ਮੰਗੀ ਉਦੋਂ ਕੱਢ ਕੇ ਦੇ ਦਿੱਤੇ।
ਤੇ ਮੰਨਤ ਮੈਗੀ।
ਚੱਲ ਇਹ ਤੇ ਕੰਮ ਹੀ ਸੌਖਾ ਵਾ, ਤੇ ਹੁਣੇ ਬਣਾ ਕੇ ਸਾਰੀ ਤੇ ਡੱਬਾ ਭਰ ਕੇ ਰੱਖ ਲਓ,
ਵੇਖੋ ਅੱਜ ਅਸੀਂ ਕੋ ਖਾਣੇ ਕਿ ਜਾਂ ਭੁੱਖੇ ਰਹਿੰਦੇ ਆ, ਅੱਜ ਜ਼ਿੰਮੇਵਾਰੀ ਇਹਨਾਂ ਨੂੰ ਦਿੱਤੀ ਆ।
ਹਵਾ ਹੀ ਖਾਵਾਂਗੇ ਅੱਜ। ਉਹਨੇ ਤੇ ਮੁਕਾ ਲਿਆ ਕੰਮ ਆਪਣਾ, ਅੰਦਰ ਦੇ ਸਫਾਈਆਂ ਦਾ ਵਿਹਲਾ ਹੋ ਗਈ ਵਿਹਲੀ, ਤੇ
ਆ ਕਰਦੀਆਂ ਹੁੰਦੀਆਂ। ਇਹਨੇ ਝਾੜੂ ਲਾ ਲਿਆ, ਹੁਣ ਨਵ ਨੇ ਬਾਹਰ ਲਾ ਕੇ ਇਹਨੇ ਪੋਚੇ ਲਾ ਲੈਣੇ ਸ਼ਾਇਦ। ਇਦਾਂ ਹੀ ਕੰਮ ਵੰਡਿਆ, ਕਿੱਦਾਂ ਕਿੱਦਾਂ ਵੰਡਿਆ?
ਮੈਂ ਰਸੋਈ ਦਾ ਕੰਮ ਕਰਨ ਲੱਗੀ ਹਾਂ।
ਤੇ ਨਵ ਨੇ
ਉਹਨੇ ਪੋਚੇ ਲਾਣੇ।
ਨਵ ਨੇ ਪੋਚੇ ਲਾਉਣੇ ਤੇ ਸਬਜ਼ੀ ਕਿੰਨੇ ਬਣਾਉਣੀ ਆ?
ਉਹ ਵੀ ਮੈਂ।
ਸਿਲੈਕਟ ਕਰ ਲਈ ਕਿਹੜੀ ਬਣਾਉਣੀ ਆ? ਕਿਹੜੀ? ਹੈਂ, ਇੱਥੇ ਆਣ ਕੇ ਦੱਸ।
ਉਹ ਜੇ ਕਰਨੀ ਆ
ਹੈਂ?
ਸਦਾਬਹਾਰ ਮੈਗੀ। ਚਲੋ ਵੇਖਦੇ ਆ ਭਲਾ ਕੀ ਖਵਾਲਦੇ ਆ।
ਹਾਂ ਨਹੀਂ, ਆਹੋ ਆਹੋ, ਮੈਂ ਨਹੀਂ ਦੱਸਣਾ, ਅੱਜ ਆਪੇ ਟਰਾਈ ਕਰਨਗੇ।
ਤੂੰ ਦੱਸਣਾ ਨਹੀਂ ਚੰਗਾ ਇਹਨਾਂ ਨੂੰ, ਆਪੇ ਟਰਾਈ ਕਰਨਗੇ।
ਕਿੰਨਾ ਲੂਣ ਪਾਉਣਾ, ਜੇ ਲੂਣ ਤੇਜ਼ ਪਾ ਦੇਣਗੇ ਤਾਂ ਵੀ ਮਨਜ਼ੂਰ ਆ, ਘੱਟ ਪਏਗਾ ਤਾਂ ਵੀ ਮਨਜ਼ੂਰ ਆ, ਪਰ ਖਾਣੀ ਇਹਨਾਂ ਦੇ ਹੱਥੋਂ ਅੱਜ।
ਚਲੋ ਨਵ ਵੀ ਪਹੁੰਚ ਗਈ ਕੰਡੇ ਤੇ, ਬਸ ਇਹਨੇ ਵੀ ਵਿਹੜੇ ਦੀ ਸਫਾਈ ਕਰ ਲਈ ਆ ਤੇ ਵੇਨੇ ਛੋਟੇ ਛੋਟੇ ਕਲਿੱਪ ਐਡ ਕਰਾਂਗੇ ਕੀ ਕੁਝ ਕਰਦੀਆਂ ਵਾ। ਇਧਰ ਸ਼ੈਫ ਸਾਹਿਬ ਆਪਣੇ ਉਹ ਵੀ ਤੁਰ ਪਏ ਆ ਆਪਣਾ ਸਮਾਨ ਲੈ ਕੇ।
ਹੁਣ ਮੈਨੂੰ ਤਾਂ ਆਟਾ ਗੁੰਨਣ ਲੱਗੀ ਆ। ਹਾਂਜੀ। ਬਸ ਫਿਰ ਆਟੇ ਦੀ ਵੀਡੀਓ।
ਚੱਲ ਆਓ ਵੀ ਆਉਂਦਾ, ਮੈਂ ਪਾਪਾ ਵਾਲੇ ਕੰਮ ਕਰਨੇ, ਉਹ ਫੋਨ ਫੜ ਲਿਆ ਤੇ ਫੋਨ ਛਡਾ ਪਹਿਲਾਂ।
ਓਏ ਪਾਪਾ ਕੱਲੇ ਫੋਨ ਨਹੀਂ ਵੇਖਦੇ।
ਮਾ ਚੱਲ ਬਾਹਰ ਨਾ, ਮਾਂਜਾ ਫ੍ਰੀ ਹੋ ਗਿਆ, ਚੱਲ ਫਿਰ ਚੱਲ ਫਿਰ ਮਾਂਜਾ ਕਰਦਾ ਇਹਨੂੰ ਕੂੜੇ ਨੂੰ ਇੱਕ ਥਾਂ ਕ- ਕਰਕੇ ਉਹ ਬਾਲਟੀ ਚ ਪਾ ਦੇ। ਚੱਲ ਸ਼ਹਿਰੀ ਚੁੱਕ ਮਾਂ- ਫੜ ਮਾਂਜਾ ਵਾਲੇ ਵਾਲਾ, ਬਾਹਰ ਮਾਂਜਾ ਮਾਰ।
ਤੂੰ ਮੰਨ ਫੜ ਤੇ ਪਾਪਾ ਬਾਰੀ ਵੀ ਕਈ ਵਾਰੀ ਫੇਰਦੇ ਹੁੰਦੇ ਆ ਨਾ ਹਵੇਲੀ ਵਿੱਚ।
ਆ ਜਾ ਆ ਜਾ, ਉੱਠ ਉੱਠ।
ਹਾਂ ਚੱਲ ਚੱਲ, ਪਾਪਾ ਕੱਲੇ ਫੋਨ ਨਹੀਂ ਵੇਂਦੇ ਵੀ ਸਾਰਾ ਦਿਨ ਤੂੰ ਫੋਨ ਵੇਂਦਾ ਰਹੇਗਾ। ਬੂਟਿਆਂ ਨੂੰ ਪਾਣੀ ਪਾਉਣਾ ਉਹ ਵੀ ਪਾਪਾ ਪਾਉਂਦੇ ਆ।
ਸਭ ਤੋਂ ਔਖੀ ਚੀਜ਼ ਨਿਆਣਿਆਂ ਕੋਲ ਫੋਨ ਛਡਾਉਣਾ।
ਆਹੋ ਚਲ ਆ ਵਿਹੜੇ 'ਚ ਝਾੜੂ ਉਹਨਾਂ ਨੂੰ ਤਾਂ ਦੱਸਣ ਦੀ ਲੋੜ ਨਹੀਂ ਪੈਣੀ, ਇਹਨੂੰ ਦੱਸਣਾ ਪੈਣਾ ਵੀ ਕਿਹੜਾ ਕਿਹੜਾ ਕੰਮ ਕਰਨਾ।
ਚਲੋ ਚਲੋ ਸ਼ਾਬਾਸ਼, ਚੱਕੋ ਹਥਿਆਰ ਆਪਣੇ ਅੱਜ। ਇਹ ਇਹਨੂੰ ਕਹਿ ਕਹਿ ਕੇ ਕਰਾਉਣੇ ਪੈਣੇ ਆ।
ਉਹਨਾਂ ਦੇ ਕੰਮ ਕਰਾਉਂਦੇ ਤੇ ਹੁਣ ਉਹਨਾਂ ਦਾ ਵੀ ਕਹੋ।
ਹੈਂ, ਉਹ ਆਪਣੇ ਘਰ ਦਾ ਕੰਮ ਕਰਨ ਦੀਆਂ।
ਚੱਲ ਨਾ
ਪੱਤੇ ਵੈਸੇ ਤਾਂ ਸਾਰਾ ਸਾਫ਼ ਹੀ ਆ, ਪਰ ਇਹ ਆ ਥੋੜਾ ਜਿਹਾ ਕੰਮ ਤੇ ਨਹੀਂ ਕਰਨਾ ਵਾ।
ਵੀ ਕੰਮ ਕਰਨ ਲੱਗਿਆ ਫੁੱਲ ਚੀਕਾਂ।
ਆਹੋ
ਅੱਜ ਨੇ ਪੱਤੇ ਮਾੜੇ ਮੋਟੇ ਖਿਲਰੇ ਆ ਸੂਰ ਕਰ, ਅਜੇ ਤੁਸੀਂ ਕੱਲ ਕਰਤੇ ਸੀ।
ਤੇ ਮੋਟੇ ਮੋਟੇ ਵਾਲੇ ਪੱਤੇ ਸਾਰੇ ਨਾ ਆਹ ਵੱਡਾ ਮਾਂਜਾ ਵਾਲਾ ਨਾ ਛੇਤੀ ਹੋ ਜਾ।
ਉਹ ਦੀਦੀ ਵਾਲਾ ਮਾਂਜਾ ਲੈ ਲਾ, ਉਹ ਦੀਦੀ ਵਾਲਾ ਨਾਲ ਲੈ ਪੁੱਤ ਫੜਾ ਦੇ ਮਾਂਜਾ। ਆ ਜਾ ਇੱਧਰ ਨਹੀਂ, ਇੱਧਰ ਹੀ ਆ।
ਆਂਦਾ ਤੁਹਾਡੇ ਨਾਲ ਮੰਮਾ ਵੀ ਕੰਮ ਕਰਾਉਂਦੇ, ਮੇਰੇ ਨਾਲ ਵੀ ਦੀਦੀਆਂ ਨੂੰ ਕਿਹਾ ਵੀ ਕੰਮ ਕਰਾਓ।
ਜਦੋਂ ਦੀਦੀਆਂ ਕੰਮ ਕਰਨੀ ਉਦੋਂ ਤੂੰ ਫ੍ਰੀ ਬੈਠਾ ਸੀ, ਤੇ ਹੁਣ ਦੀਦੀਆਂ ਦਾ ਚੇਤਾ ਆ ਗਿਆ।
ਦੀਦੀਆਂ ਤੇ ਆਹ ਤਾਂ ਸ਼ੁਰੂ ਹੋ ਅੱਧ ਜਾਣੀ ਆਹ ਤੇ ਚੱਲ ਜਿੱਦਾਂ ਦਾ ਵੱਜਦਾ ਮਾਰ ਹਨਾ, ਜਿੱਦਾਂ ਦਾ ਵੀ ਕੰਮ ਹੁੰਦਾ ਉਹ ਕਰੇਗਾ ਸਹੀ ਥੋੜਾ ਬਹੁਤਾ।
ਉਹ ਭਰਾਵਾ ਮਾਂਜਾ ਕਿੱਥੋਂ ਮਰੀਦਾ ਵਾ, ਜਿੱਥੋਂ ਪੱਤੇ ਸ਼ੁਰੂ ਹੁੰਦੇ ਆ। ਵੇ
ਵੇ ਵੇ ਵੇ।
ਪਖੰਡ ਹੁੰਦੇ ਆ। ਬੱਲੇ ਸ਼ਹਿਰੀ ਦੇ, ਵਾਹ। ਇਦਾਂ ਆਹ ਇੱਕ ਢੇਰੀ ਇਕੱਠੀ ਕਰ ਗਿਆ ਵਾ ਕੂੜੇ ਦੀ, ਦੂਜੀ ਦੀ ਵਾਰੀ ਆ। ਇਹਦਾ ਕੰਮ ਥੋੜਾ ਹੀ ਆ, ਪੱਤਿਆਂ ਕਰਕੇ ਇਹ ਪੱਤੇ ਕਰਨ ਦੇ, ਬਾਕੀ ਕੰਮ ਕੋਈ ਨਹੀਂ, ਬਾਕੀ ਇਹ ਫ੍ਰੀ ਆ।
ਪਰ ਇਹ ਆ ਵੀ ਮੈਨੂੰ
ਬਾਕੀ ਚਾਰੇ ਪਾਸੇ ਜਿਹੜਾ ਵਾ ਸਾਫ਼ ਹੀ ਆ ਥਾਂ।
ਮੈਂ ਕੀ ਕਹਿਣ ਲੱਗੀ ਆ, ਮੈਂ ਕਿਹਾ ਮੈਨੂੰ ਹੋਰ ਤਰ੍ਹਾਂ ਹੋਣ ਡਿਆ ਵਿਹਲੀ ਬੈਠੀ ਨੂੰ, ਕਿਉਂਕਿ ਮੈਨੂੰ ਐ ਵੇਲੇ ਮੈਂ ਕੰਮ 'ਚ ਲੱਗੀ ਹੁੰਦੀ ਆ ਤੇ ਕੋਈ ਆਦਤ ਹੁੰਦੀ ਨਾ ਸਿਰ ਸਿਰ ਕੰਮ ਕਰਨੀ, ਮੇਰਾ ਜੀ ਕਹਿੰਦਾ ਭੱਜ ਕੇ ਕੰਮ ਕਰਾਂ, ਪਰ ਕਰਨਾ ਨਹੀਂ ਕੋਈ।
ਹੈਂ, ਪਰ ਇਹ ਚੀਜ਼ਾਂ ਇਹਨਾਂ ਵਾਸਤੇ ਵਧੀਆ ਵਾ।
ਆਹੋ
ਮੈਂ ਤਾਂ ਨਾ ਹਰ ਐਤਵਾਰ ਡਾਈਆ ਕਰੀ ਇਹਨਾਂ ਨੂੰ, ਉਦਾਂ ਵੀ ਕਰਦੇ ਆ ਬਥੇਰੇ, ਪਰ ਚੱਲ ਅੱਜ ਕੁਝ ਇਹਨਾਂ ਨੂੰ ਇਕੱਲੇ ਕਰਕੇ ਆ।
ਐ ਮੈਨੂੰ ਕਿਹਾ ਹੁਣ। ਹਾਂ, ਇੱਕ ਹਿਸਾਬ ਦਾ ਇਹਨਾਂ ਦਾ ਚੈਲੰਜ ਹੀ ਆ ਗਿਆ ਮੇਰਾ।
ਸ਼ਹਿਰੀ ਤੇਰਾ ਕੰਮ ਬਸ ਇਹੋ ਹੀ ਆ, ਮਾਂਜਾ ਮਾਰ ਕੇ ਫੇਰ ਫ੍ਰੀ ਸਾਰਾ ਦਿਨ।
ਫੋਨ ਐਵੇਂ ਹੀ ਫ੍ਰੀ ਬਸ।
ਮਾਂਜਾ ਵੱਜ ਗਿਆ ਵਾ ਤੇ ਬਸ ਹੁਣ ਦੂਜੇ ਨੰਬਰ ਤੇ ਇਹਦੀ ਡਿਊਟੀ ਪਾਣੀ ਲਾਉਣ ਦੀ ਬੂਟਿਆਂ ਨੂੰ। ਤੇ ਹੁਣ ਪਾਣੀ ਵੇਖਣ ਡਿਆ ਵੀ ਕਿੱਥੇ ਕਿੱਥੇ ਲੱਗ ਗਿਆ ਵਾ।
ਭਰ ਗਿਆ, ਵੇਖ ਲਿਆ ਜੀ।
ਭਰ ਗਿਆ ਵਾ, ਚੱਲ ਕਰਦੇ ਬੰਦ ਫਿਰ। ਲਾਗੇ ਟੂਟੀਆਂ ਲਾਉਂਦਾ ਇਹ ਸੁੱਖ ਹੋ ਜਾਂਦਾ ਨਾ, ਵੀ ਇਹ ਆ ਵੀ ਚੱਲ ਪਾਣੀ ਨਾਲ ਹੀ ਲੱਗ ਜਾਂਦਾ, ਬਹੁਤੀ ਖੇਚਲ ਨਹੀਂ ਕਰਨੀ ਪੈਂਦੀ।
ਚੱਲ ਹੁਣ ਫ੍ਰੀ, ਇਹ ਪੂਰੀ ਤਰ੍ਹਾਂ ਫ੍ਰੀ ਹੋ ਗਿਆ।
ਹੁਣ ਫਰੀ, ਹੁਣ ਮਿਹਨਤ ਕੀਤੀ ਆ ਨਾ, ਹੁਣ ਫਲ ਵੱਲ ਧਿਆਨ ਦੇ। ਆਉਂਦਿਆਂ ਬਾਹਰ ਨਾ ਬਾਰੀ ਇਹਨੇ ਫੇਰੀ ਨਹੀਂ ਤੇ ਪਹਿਲਾਂ ਪਪੀਤੇ ਵੱਲ ਧਿਆਨ ਪਿਆ ਗਿਆ। ਪਪੀਤਾ ਪੱਕਾ ਵਾ ਤੇ ਆਂਦਾ ਸੀ ਵੀ ਪਪੀਤਾ ਮੈਂ ਲਾਉਣਾ ਪਪੀਤਾ।
ਇੱਕ ਨੰਬਰ ਦਾ ਚਾਰਾ
ਚੱਲ ਸ਼ਰਾਜ,
ਉੱਤਰ ਤੇ ਕੁੱਤੇ ਵਾਲੇ ਬਣਾ ਲਾ।
ਲਾਉਣਾ ਕਿੱਦਾਂ?
ਪਤਾ ਨਹੀਂ ਆਂਦਾ ਪਾਪਾ ਲਾਉਂਦੇ ਹੁੰਦੇ ਆ ਪਪੀਤਾ ਵੀ ਮੈਂ ਆਪੇ ਹੀ ਲਾਉਣਾ ਵਾ। ਤੇ ਆਂਦਾ ਸੀ ਬਾਰੀ ਫਿਰ ਗਈ ਆ, ਤੇ ਮੈਂ ਕਿਹਾ ਚੱਲ ਬਾਰੀ ਫਿਰ ਗਈ ਆ ਤੇ ਮਿਹਨਤ ਦਾ ਫਲ ਜਿਹੜਾ ਵਾ ਉਹ ਮਿਲੇਗਾ। ਤੇ ਫਲ ਇਹਨੂੰ ਛੇਤੀ ਮਿਲ ਚੱਲਿਆ, ਅਜੇ ਸਵੇਰੋਂ ਸਵੇਰਾ ਹੀ ਆ। ਵੇਖਾਂ ਹਾਂ ਕਿੱਧਰ ਨੂੰ ਚੜ ਗਿਆ ਈ, ਵੇਖ ਲਾ। ਧਿਆਨ ਨਾਲ, ਧਿਆਨ ਨਾਲ ਪੁੱਤ। ਚੱਲ
ਲੈ ਲੈ।
ਚਲੋ ਜੀ, ਮੈਂ ਹੌਲੀ ਜੀ ਨਾਲ ਸੁੱਟ। ਬਸ ਇੱਕੋ ਹੀ ਪੱਕਾ ਵਾ, ਹੋਰ ਨਹੀਂ ਹੈਗਾ ਕੋਈ।
ਕੱਚੇ ਲਾ ਲਾ।
ਸਤਿ ਸ਼੍ਰੀ ਅਕਾਲ ਚਾਚੀ ਜੀ।
ਸਤਿ ਸ੍ਰੀ ਅਕਾਲ ਜੀ।
ਮੁੰਡੇ ਨੇ ਅੱਜ ਬਾਰੀ ਫੇਰੀ ਆ ਹਵੇਲੀ ਸਾਰੀ ਚ, ਤੇ ਉਹ ਹੁਣ ਫਲ ਮਿਲਿਆ ਇਹਨੂੰ ਮਿਹਨਤ ਦਾ, ਤਾਂ ਕਰਕੇ।
ਅੱਛਾ। ਠੀਕ ਹੈ, ਠੀਕ ਹੈ, ਵਧਾਈਆਂ ਹੋਣ ਸ਼ਹਿਰੀ ਬਹੁਤੀਆਂ ਬਹੁਤੀਆਂ।
ਆਹੋ, ਅੱਜ ਇਹਨਾਂ ਦੀ ਡਿਊਟੀ ਲਾਈ ਨਿਆਣਿਆਂ ਦੀ।
ਅੱਜ ਕੰਮ ਕੀਤਾ ਸ਼ਹਿਰੀ ਨੇ। ਅੱਛਾ।
ਅੱਜ ਅਸੀਂ ਦੋਵੇਂ ਫ੍ਰੀ ਬੈਠੇ ਆ। ਅੱਜ ਅਸੀਂ ਆਖਿਆ ਵੀ ਤਿੰਨੇ ਨਿਆਣੇ ਆ, ਸਵੇਰ ਤੋਂ ਲੈ ਕੇ ਸ਼ਾਮ ਤੱਕ ਰੋਟੀ ਪਾਣੀ ਜੋ ਵੀ ਘਰ ਦਾ ਜਿੰਨਾ ਕੰਮ ਮੈਂ ਕਰਦੀ ਆ ਨਾ ਤੇ ਇਹਦੇ ਪਾਪਾ ਕਰਦਾ, ਅੱਜ ਸਾਰਾ ਇਹਨਾਂ ਦੀ ਜ਼ਿੰਮੇਵਾਰੀ ਆ, ਅੱਜ ਇਹੋ ਹੀ ਕਰਨਗੇ।
ਚੰਗੀ ਗੱਲ। ਆ ਅੱਜ ਇਹਨਾਂ ਦੀ ਜ਼ਿੰਮੇਵਾਰੀ, ਇਹਨਾਂ ਨੂੰ ਪਤਾ ਲੱਗਿਆ ਕੰਮ ਕਿੱਦਾਂ ਕਰੀਦਾ।
ਆਹੋ, ਤੇ ਹੋਰ ਰੋਟੀ ਖਾਣੀ ਸੌਖੀ ਆ।
ਉਧਰ ਨਵ ਨੇ ਪੋਚੇ ਲਾਉਣੇ ਸ਼ੁਰੂ ਕਰਤੇ ਆ। ਪੋਚੇ ਲਾ ਵੀ ਲਈ ਉਹ, ਬੜੀ ਸਪੀਡ ਹੀ ਨਵ, ਝਟਪਟ ਕੰਮ ਕਰ ਲਿਆ, ਕਿਉਂਕਿ ਇਹ ਕਰਦੀਆਂ ਵਾ ਨਾ ਜਦੋਂ ਸੰਡੇ ਹੁੰਦਾ ਵਾ ਉਦੋਂ ਇਹ ਕੰਮ ਕਰ ਲੈਂਦੀਆਂ ਵਾ, ਤਾਂ ਕਰਕੇ ਉਹਨਾਂ ਨੂੰ ਭਾਰ ਨਹੀਂ ਲੱਗਣ ਡਿਆ ਮਾਸਾ ਵੀ ਕੰਮ ਦਾ। ਤੇ ਤੈਨੂੰ ਆਖਿਆ ਤੂੰ ਵਿਹਲੀ ਰਹਿਣਾ ਵਾ ਤੇ ਤੂੰ ਫੇਰ ਫੜ ਲਿਆ।
ਵਿਹਲੀ ਕੀ ਕਰਾਂ ਮੈਂ, ਇੱਕ ਤੇ ਵਿਹਲੀ ਮੇਰੇ ਕੋਲ ਰਿਹਾ ਨਹੀਂ ਜਾਣ ਡਿਆ, ਪਤਾ ਨਹੀਂ ਤੁਸੀਂ ਕਿੱਦਾਂ ਸਾਰੀ ਦਿਹਾੜੀ ਕੱਢ ਲੈਂਦੇ ਹੋ।
ਵਾਹ,
ਤੇ ਮੈਂ ਕਿਸੇ ਨਾ ਕਿਸੇ ਕੰਮ ਲੱਗੀ ਹਾਂ, ਠੀਕ ਆ। ਤੇ ਇੱਕ ਮੈਂ ਕਿਹਾ ਚੱਲ ਬੈਠੀ ਬੈਠੀ ਮੰਜੀ ਤੇ ਹੁਣ ਹੱਥ ਪੈਰ ਤੇ ਮਾਰਨੇ ਹੀ ਨਾ ਕਿਸੇ ਬੰਨੇ। ਆ ਸੀਨ ਜੀ ਢੇੜਨ ਦੀ ਆ, ਮੈਂ ਦਸਤਾਰ ਸ਼ਾਰੀ ਦੀ ਤਿਆਰ ਕਰਦੀ ਆ। ਤੇ ਤਾਂ ਕਰਕੇ ਅਜੇ ਕਿੱਥੇ ਹੋ ਗਏ?
ਨਵ ਹੋ ਗਏ ਫਰੀ। ਲੈ ਵੀ ਲਓ ਨਾ ਮੁੱਕ ਗਿਆ ਕੰਮ ਕੇ।
ਅਜੇ ਇੱਧਰ ਢੇਰ ਲੱਗਾ ਕੱਪੜਿਆਂ ਦਾ।
ਉਹ ਮਸ਼ੀਨ ਨੇ ਧੋਣੇ, ਉਹ ਕਿਹੜੇ ਨੇ ਧੋਣੇ ਆ।
ਬਸ ਹੁਣ ਅੱਜ ਰੋਟੀ ਮਿਲ ਜੇ ਸਾਨੂੰ ਟਾਈਮ ਨਾਲ, ਫੇਰ ਵਾ
ਕਿੰਨਾ ਟਾਈਮ ਹੋਇਆ? ਸਾਢੇ ਦਸ ਹੋਏ ਆ।
ਸਾਢੇ ਦਸ ਦਾ ਟਾਈਮ ਨਾਲ ਵਿਹਲੀਆਂ ਹੋ ਜਾਣਾ ਇਹਨਾਂ ਨੇ, ਬਸ ਰੋਟੀ ਪਾਣੀ ਰਹਿ ਗਿਆ ਵਾ, ਖਾ ਕੇ ਤੇ ਫਿਰ ਸਾਰਾ ਦਿਨ ਵਿਹਲੇ ਹੀ ਆ।
ਉਹ ਅੰਦਰ ਭਾਂਡਿਆਂ ਦੀ ਸੇਵਾ ਕਰਨ ਡਈ ਆ ਮੰਨਤ,
ਥੋੜੇ ਥੋੜੇ ਕਲਿੱਪ ਲਈ ਜਾਣੇ ਤੁਸੀਂ ਤੇ ਚੱਲ ਤੁਹਾਡਾ ਟਾਈਮ ਲੰਘ ਜਾਣਾ ਵਾ ਕਿ ਤੁਸੀਂ ਉਹਦਾ ਕਲਿੱਪ ਲੈ ਲਿਆ ਥੋੜਾ ਜਿਹਾ ਉਹਦਾ, ਤੇ ਮੈਂ ਵਿਹਲੀ ਨੇ ਕੀ ਕਰਨਾ। ਮੈਨੂੰ ਤੇ ਇਹ ਆ ਵੀ ਅੱਜ ਦਿਨ ਮੇਰਾ ਐਂ ਲੱਗਣਾ ਵੀ ਜਿੱਦਾਂ ਪਤਾ ਨਹੀਂ ਕਿੱਦਾਂ ਕੁ ਦਿਨ ਵੱਡਾ ਏ।
ਨਾਲੇ ਤੈਨੂੰ ਸੁੱਖ ਦੇਣ ਡਈਆਂ ਵਾ ਹਨਾ ਨਵ? ਮੇਰਾ ਨਾਲੇ ਨਾਲੇ ਸੁੱਖ ਦੇਣ ਡਈਆਂ ਤੇ ਨਾਲੇ ਆਂਦੀ ਦਿਨ ਨਹੀਂ ਲੰਘਣ ਡਿਆ ਮੇਰਾ। ਲੱਗੀ ਆ ਰੋਟੀ ਪੱਕਣ, ਜੀਤਾਂ ਵਧਾਈ ਹੋਏ। ਆ ਗਏ ਆ ਤਵੇ ਧੁੱਪ ਗਏ,
ਚਲੋ
ਰੋਟੀ ਦੀ ਆਸ ਹੋ ਗਈ ਆ।
ਇਹ ਤੇ ਨਵ ਨੇ ਟਾਈਮ ਨੇ ਕੱਪੜੇ ਧੋ ਧਾ ਕੇ ਪਾਤੇ ਆ ਸੁੱਕਣੇ। ਹੈਂ, ਜਿੰਨੇ ਨਿਆਣੇ ਹੁਣ ਉਹਨੇ ਥੋੜੇ ਜਿਹੇ ਵੇਖਾਂ ਮੌਜ ਹੈ।
ਇੱਕ ਕੋਈ ਕੰਮ ਕਰ ਲਿਆ, ਇੱਕ ਕੋਈ ਕੰਮ ਕਰ ਲਿਆ ਫਿਰ ਤੇ।
ਸਾਰੇ ਕੰਮ ਤੂੰ ਹੀ ਸ਼ਹਿਰੀ ਕੰਮ ਕਰਨ ਡਿਆ, ਬਾਕੀ ਸਾਰੇ ਕੰਮ ਲੱਗੇ ਵੇਖ ਲੈ।
ਮੈਂ ਫਰੀ ਤੁਸੀਂ ਆਖਣਾ ਸੀ ਪੰਜ ਮਿੰਟ ਬਾਅਦ ਫਰੀ।
ਉਹਨੇ ਤਾਂ ਵਿਚਾਰੇ ਨੇ ਕੀਤਾ। ਹੁਣ ਪਾਣੀ ਪਾਉਣਾ ਗਮਲਿਆਂ ਨੂੰ, ਪਰ ਇਹ ਚਲੋ ਸ਼ਾਮਾਂ ਨੂੰ ਪਾ ਲੇਗਾ ਨਾ।
ਇਹਦਾ ਤਰਸ ਕਰਨ ਡਈ ਆ ਤੂੰ ਤਾਂ,
ਨਹੀਂ, ਤਰਸ ਨਹੀਂ ਕਰਦੀ ਹੁਣ ਮੈਂ ਵਿਚਾਰੇ ਨੂੰ ਧੁੱਪੇ ਖਲਾਰ ਛੜਾ ਦਾ ਕੋਈ ਕੰਮ ਹੀ ਨਹੀਂ ਇਹਦੇ।
ਤੂੰ ਵਿਤਕਰਾ ਰੱਖਣ ਡਈ ਆ ਤਾਂ ਮੈਂ ਲਾਇਆ ਤੇਰਾ ਹਿਸਾਬ, ਮੈਂ ਤੇਰੇ ਵੱਲ ਵੇਖਣ ਡਿਆ।
ਜਿਹੜਾ ਕੰਮ ਹੈ ਕੁੜੀਆਂ ਦਾ, ਉਹ ਹੁਣ ਦੁੱਧ ਉਹਨੇ ਸਵੇਰੇ ਬਣਾ ਕੇ ਆਪ ਪੀ ਲਿਆ, ਝਾੜੂ ਲਾਉਣਾ ਸੀ ਬਾਹਰ ਉਹ ਲਾ ਲਿਆ, ਹੁਣ ਗਮਲਿਆਂ ਨੂੰ ਪਾਣੀ ਪਾਉਣਾ ਵਾ। ਇਹ ਮੈਂ ਚੱਲ ਸ਼ਾਮਾਂ ਨੂੰ ਪਾਏਗਾ, ਕਿਉਂਕਿ ਫਿਰ ਸ਼ਾਮਾਂ ਨੂੰ ਪਾਣੀ ਪਿਆ ਹੋਏ ਵਧੀਆ ਰਹਿੰਦਾ, ਸਾਰੀ ਰਾਤ ਠੰਡੇ ਬੂਟੇ ਰਹਿੰਦੇ ਆ।
ਉਹ ਲਾਡਲਾ ਰੱਖਿਆ ਇਹਨੂੰ।
ਲਾਡਲਾ ਲੂਡਲਾ ਕੋਈ ਨਹੀਂ ਆ, ਜਦੋਂ ਲਾਜ ਹੋਣਾ ਇਹ ਪੂਰਾ ਹੁੰਦਾ ਵਾ।
ਚੱਲ
ਆ ਗਈ ਵਾਰੀ ਰੋਟੀ ਦੀ ਪਾਪਾ ਦੀ,
ਪਾਪਾ ਦੀ ਕਿ ਰੋਟੀ ਦੀ?
ਪਾਪਾ ਦੀ ਵਾਰੀ ਆ ਗਈ ਰੋਟੀ ਖਾਣ ਦੀ।
ਹੂੰ
ਚਲੋ ਜੀ,
ਸਾਰਾ ਕੁਝ ਵਧੀਆ ਵਾ। ਰੋਟੀਆਂ ਤੇਰੇ ਨਾਲੋਂ ਵੱਡੀਆਂ ਲਾਉਂਦੀ ਏ।
ਚਲ ਵਧੀਆ ਆ ਗਏ।
ਰੋਟੀਆਂ ਹੈ ਵੀ ਗੋਲ ਵਾ, ਪਰ ਤੇਰੇ ਤੇ ਜਿੰਨਾ ਤੂੰ ਸਾਈਜ਼ ਲਾਉਂਦੀ ਰੋਟੀ ਦਾ, ਉਹ ਤੋਂ ਵੱਡੀ ਲਾਉਂਦੀ।
ਮੇਰੀ ਰੋਟੀਆਂ ਵਿੰਗੀਆਂ ਹੁੰਦੀਆਂ?
ਨਹੀਂ, ਮੈਂ ਸਾਈਜ਼ ਦੀ ਗੱਲ ਕੀਤੀ ਆ।
ਅੱਛਾ, ਮੈਂ ਆਂਦੇ ਆ ਵੀ ਗੋਲ ਆ, ਮੇਰੀ ਰੋਟੀਆਂ ਫਿਰ ਵਿੰਗੀਆਂ ਹੁੰਦੀਆਂ ਨੇ। ਚੱਲ ਵਧੀਆ, ਸਬਜ਼ੀ ਹੋਣ ਜੋਗੀ ਤਾਂ ਹੈਗੀ ਆ, ਹੁਣ ਸ਼ਾਮ ਦਾ ਆਪੇ ਕਰਨਗੇ ਇੰਤਜ਼ਾਮ। ਕਿਹੜੀ ਸਬਜ਼ੀ ਬਣਾਉਣੀ ਮੰਨਤ, ਤੂੰ ਸੋਚਿਆ
ਨਹੀਂ ਅਜੇ।
ਹੈਂ? ਚੱਲ ਜਿਹੜੀ ਵੀ ਬਣਾਓਗੇ ਅਸੀਂ ਉਹੀ ਖਾ ਲੈਣੀ ਆ, ਠੀਕ ਆ? ਰਲ ਮਿਲ ਕੇ ਬਣਾ ਲਿਓ ਬਸ। ਨਵ ਦਾ ਕੰਮ ਤੇ ਇੱਕ ਤੇ ਹੋ ਗਿਆ ਵਾ ਕੱਪੜਿਆਂ ਦਾ, ਬਾਕੀ ਬੱਤੀ ਬੰਦ ਹੋ ਗਈ, ਚੱਲ ਉਹ ਅੱਧ ਚ ਹੀ ਰੁਕ ਗਿਆ ਕੰਮ। ਨਾ ਮੇਰੇ ਲਈ ਵੀ ਲਾਇਆ ਫੁਲਕਾ, ਫਿਰ ਮੈਂ ਵੀ ਖਾ ਲਾਂ। ਚੱਲ ਇਹਨਾਂ ਦਾ ਚੇਤਾ ਸੀ, ਮੈਨੂੰ ਚੇਤਾ ਹੀ ਨਹੀਂ ਤੇ ਭਾਵੇਂ ਇਹ ਵੀ ਇਦਾਂ ਰਹਿ ਜਾਂਦੀਆਂ ਸਾਰੀ ਦਿਹਾੜੀ ਅੰਦਰੇ ਪਈਆਂ। ਇਹ ਕੱਲ ਫੁੱਲ ਵੜੀਆਂ ਬਣਾਈਆਂ ਵਿਹਲੀਆਂ ਮੈਂ, ਤੇ ਚੌਲ ਪਏ ਸੀ ਤੇ ਮੈਂ ਕਿਹਾ ਚੱਲ ਬਣਾ ਛੱਡਦੇ ਆ। ਖਿਲਾਰ ਦੇ ਸਾਰੀਆਂ ਚੰਗੀ ਤਰ੍ਹਾਂ। ਚੱਲ ਦੂਜਾ ਨੰਬਰ ਸ਼ਹਿਰਾਜ ਦਾ ਲੱਗ ਗਿਆ।
ਜੀਤਾ, ਕਿਵੇਂ ਦਾ ਲੱਗਣ ਡਿਆ ਵਾ ਅੱਜ ਬੈਠਾ ਬਿਠਾਇਆ ਰੋਟੀ ਮਿਲਣ ਡਈ ਆ? ਤੂੰ ਆਨੀ ਹੁੰਨੀ ਆ ਮੈਂ ਰੋਟੀ ਠੰਡੀ ਖਾਣੀ ਸਾਰਿਆਂ ਤੋਂ ਮਗਰੋਂ, ਅੱਜ ਵੇਲਾ ਤੈਨੂੰ ਰੋਟੀ ਵੀ ਗਰਮ ਗਰਮ ਮਿਲ ਰਹੀ ਹੈ।
ਨਹੀਂ, ਬੜਾ ਵਧੀਆ ਲੱਗਣ ਡਿਆ ਵਾ, ਕਿਉਂਕਿ ਉਦਾਂ ਰੋਟੀ ਲਾ ਕੇ ਸਾਰਿਆਂ ਦੀ ਫੇਰ ਖਾਈਦੀ ਆ। ਹੁਣ ਅੱਜ ਇਹ ਆ ਵੀ ਗਰਮਾ ਗਰਮ ਪ੍ਰਸ਼ਾਦੇ ਮਿਲਣ ਡੇ ਆ। ਅੱਜ ਮੈਨੂੰ ਲੱਗਦਾ ਵੀ ਮੈਂ ਅੱਗੇ ਦੋ ਖਾਣੀ, ਅੱਜ ਵੱਧ ਖਾ ਲਾਂਗੀ।
ਨਾ ਤੁਸੀਂ ਦੱਸੋ ਆਪਣਾ ਨਾ ਉਹਨੇ ਆਪਣੇ ਕੰਮ ਟਾਈਮ ਇਹਨੇ ਕੰਮ ਸੌਖੇ ਚੁਣੇ ਮੈਂ ਲਾਇਆ ਹਿਸਾਬ ਦਾ ਹਨਾ।
ਨਹੀਂ, ਇਹਦੇ ਹਿਸਾਬ ਨਾਲ ਠੀਕ ਵਾ, ਕਿਉਂਕਿ ਇਹ ਸ਼ੁਰੂ ਤੋਂ ਇਹੋ ਕੰਮ ਕਰਦੀ ਆ।
ਹੂੰ
ਬਾਕੀ ਆਟਾ ਉਟਾ ਗੁੰਨ ਲੈਂਦੀ ਹੁੰਦੀ ਆ, ਛਾਣ ਦਿੰਦੀ ਆ, ਉਹਨੇ ਗੁੰਨ ਲੈਣਾ ਵਾ, ਭਾਂਡੇ ਨੇ ਮਾਂਜਣੇ ਆ, ਤੇ ਬਾਕੀ ਮੋਟੇ ਮੋਟੇ ਕੰਮ ਇਹਦੇ ਬਾਹਰਲੇ ਬਾਹਰਲੇ। ਬਾਕੀ ਹੁਣ ਉਹ ਵੱਡੀ ਆ ਤੇ ਫਿਰ ਜ਼ਿੰਮੇਵਾਰੀ ਤੇ ਉਹਦੀ ਬਣਦੀ ਨਾ ਜ਼ਿਆਦਾ, ਇਸ ਕਰਕੇ ਫਿਰ ਮੰਨਤ ਨੂੰ ਇਹ ਸੌਖੇ ਲੱਗਦੇ ਆ ਕੰਮ ਹਨਾ।
ਮੈਂ ਤੂੰ ਵੱਡੀ ਆ ਹੈਂ?
ਇੱਕੋ ਫੁਲਕਾ ਨਹੀਂ ਅਜੇ ਹੱਥ ਨਹੀਂ, ਗਰਮ ਗਰਮ ਲੈਣਾ, ਗਰਮ ਗਰਮ ਲੈਣਾ।
ਇਹਨੂੰ ਤਾਂ ਐਪਰਨ ਜਿਹਾ ਬੜਾ ਵਧੀਆ ਲੱਗਣ ਡਿਆ ਜਿਹੜਾ ਪਾਇਆ ਇਹਨੇ ਸਕੂਲ ਦੀ ਵਰਦੀ। ਤੁਸੀਂ ਖਾ ਲਈ ਜੇ? ਕਿਵੇਂ ਦੀ ਲੱਗੀ ਫਿਰ ਅੱਜ? ਕਿਉਂਕਿ ਕਿਉਂਕਿ ਹੱਥਾਂ ਦੀ ਰੋਟੀ ਆ, ਸਬਜ਼ੀ ਤੇ ਮਾਂ ਦੇ ਹੱਥਾਂ ਦੀ ਆ।
ਦੀਦੀ ਦੇ ਹੱਥਾਂ ਦੀ ਰੋਟੀ,
ਸਬਜ਼ੀ ਸਵਾਦ ਹੀ ਨਾ।
ਸਬਜ਼ੀ ਜਿਹੜੀ ਦੀਦੀ ਦੇ ਹੱਥਾਂ ਦੀ ਮਿਲਣੀ ਉਹ ਸ਼ਾਮਾਂ ਨੂੰ ਮਿਲਣੀ ਆ।
ਸ਼ਾਮਾਂ ਨੂੰ ਪਤਾ ਲੱਗਣਾ ਜਦੋਂ ਲੜਾਈ ਹੋ ਪਈ ਕਿ ਸਬਜ਼ੀ ਕਿਵੇਂ ਦੀ ਬਣਾਈ ਆ।
ਨਹੀਂ, ਬੜੀ ਸਵਾਦ ਬਣਾਉਂਦੀ, ਮੈਂ ਅੱਗੇ ਵੀ ਖਾਧੀ ਆ, ਇੱਕ ਦੋ ਬਣਾਈ ਨੇ।
ਮੈਂ ਤੂੰ ਬਣਾਉਣੀ ਆ ਹੈਂ?
ਹਾਂਜੀ।
ਲੜਾਈ ਹੋਊਗੀ ਫਿਰ, ਸਬਜ਼ੀ ਨੀ ਚੰਗੀ ਬਣੀ।
ਨਹੀਂ। ਮੈਂ ਕੀ ਬਣਾਈ?
ਉਹਨੂੰ ਆਪਣੇ ਆਪ ਤੇ ਕੌਨਫੀਡੈਂਸ ਹੈਗਾ ਵਾ ਵੀ ਮੈਂ ਸਬਜ਼ੀ ਵਧੀਆ ਬਣਾ ਸਕਦੀ ਹਾਂ।
ਮੈਂ ਕੀ ਬਣਾਈ ਦੀਦੀ?
ਚਲੋ ਵੇਖਦੇ ਆ, ਲੱਗ ਜਾਂਦਾ ਪਤਾ।
ਕੰਮ ਭਾਵੇਂ ਜੀਤਾਂ ਨੂੰ ਆਖਿਆ ਵੀ ਤੂੰ ਨਾ ਕਰੀ ਅੱਜ ਤੇ ਨਿਆਣੇ ਕਰਨਗੇ, ਪਰ ਫਿਰ ਵੀ ਇਹਨੂੰ ਤਰਸ ਆ ਹੀ ਜਾਂਦਾ ਵਾ। ਆ ਕੇ ਚਾਹ ਬਣਾਉਣੀ ਸ਼ੁਰੂ ਕਰਤੀ ਇਹਨੇ ਨਿਆਣਿਆਂ ਵਾਸਤੇ।
ਪਤਾ ਕੀ, ਸਵੇਰ ਦੀਆਂ ਵਿਚਾਰੀਆਂ ਲੱਗੀਆਂ ਵਾ ਤੇ ਕੰਮ ਤੇ ਭਾਵੇਂ ਬੇਸ਼ੱਕ ਕੋਈ ਨਹੀਂ ਕੀਤਾ, ਪਰ ਹੁਣ ਮੈਂ ਗਈ ਹਾਂ ਅੰਦਰ ਤੇ ਆਹ ਵੇਲਾ ਹੋ ਜਾਂਦਾ ਵਾ ਹਨਾ ਕੁਛ ਖਾਣ ਪੀਣ ਦਾ, ਤੇ ਮੈਂ ਵੀ ਉਹ ਕੰਮ ਕਰਨ ਡੀਆਂ ਵਾ ਤੇ ਮੇਰਾ ਜੀ ਨਹੀਂ ਕੀਤਾ ਠਾਲਣ ਨੂੰ, ਵੀ ਫਿਰ ਉਹਨਾਂ ਨੂੰ ਦੋਵਾਂ ਨੂੰ ਠਾਲਾਂਗੀ ਵੀ ਜਾਓ ਕੁਛ ਬਣਾ ਕੇ ਲਿਆਓ ਚਾਹ ਦੁੱਧ ਕੁਛ। ਇਸ ਕਰਕੇ ਮੈਂ ਕਿਹਾ ਵੀ ਹੁਣ ਬੈਠੀਆਂ ਵਾ ਨਹਾ ਧੋ ਕੇ ਤੇ ਬੈਠੀਆਂ ਰਹਿਣ ਦੋ, ਤੇ ਇੰਨਾ ਕੁ ਕੰਮ ਮੈਂ ਆਪੇ ਕਰ ਲੈਂਦੀ ਆ।
ਇੱਧਰ ਬਣ ਗਈਆਂ ਵਾ ਫੁੱਲਵੜੀਆਂ ਤੇ ਇੱਧਰ ਬਣ ਗਈ ਆ ਦੁੱਧ ਪੱਤੀ।
ਦੁੱਧ ਪੱਤੀ
ਚਲੋ ਇਹ ਵੀ ਘਰ ਦੀਆਂ ਕੱਢੀਆਂ ਹੀ, ਹੱਥ ਨਾਲ ਕੱਢੀਆਂ ਆਪੇ ਹੀ।
ਮੈਂ ਕਿਹਾ ਚੱਲ ਟਰਾਈ ਕਰ ਲੈਂਦੇ ਆ, ਸੁੱਕ ਗਈਆਂ ਨਾਲ ਪਤਾ ਲੱਗ ਜੂਗਾ। ਹਾਂਜੀ, ਵੇਟ ਨਹੀਂ ਹੋਣ ਡਈ?
ਚਲੋ
ਪਿਕਚਰ ਕੰਪਲੀਟ ਹੋ ਚੱਲੀ ਮੇਰੀ।
ਹੈਂ ਪਿਕਚਰ ਕੋਈ ਨੀ ਪਤਾ ਆ ਜਾਣ ਲੱਗੀ ਆ, ਬਣ ਗਈ ਚਾਹ।
ਹੋਣੀ ਆ ਬਾਕੀ, ਚੱਲ ਬਣਾ, ਆਣ ਕੇ ਚੈੱਕ ਕਰਦੀ ਮੈਂ। ਚਲੋ
ਚਲੋ ਪਹੁੰਚ ਗਈ।
ਹੱਥ ਨਾ ਸਾੜ ਲਈ, ਗਰਮੀ ਆ ਲੈ।
ਗਰਮ ਹੋਣੀ ਹੈ, ਗਰਮ ਰਹਿਣ ਦੇ ਦੇ।
ਮੈਂ ਮੇਰਾ ਅੰਦਰ ਕੰਪਲੀਟ ਕਰਦੇ ਆਣ ਕੇ ਚੈੱਕ ਕਰਦੀ ਮੈਂ। ਸਰਪ੍ਰਾਈਜ਼ ਮੰਨਤ, ਸਰਪ੍ਰਾਈਜ਼ ਤੁਹਾਡੇ ਲਈ।
ਚਲੋ ਜੀ ਚਾਹ ਆ ਗਈ। ਸ਼ਹਿਰੀ ਦਾ ਟਾਈਮ ਨਹੀਂ ਲੱਗਣ ਡਿਆ, ਵੇਖਾਂ ਕਿਤੇ ਮੂਰਤਾਂ ਬਣਾਈ ਜਾਣ ਡਿਆ ਵਾ।
ਕਿੰਨੀ ਕੁ ਬਣੀ ਹੋ? ਇਹਨੂੰ ਕੰਮ ਦੇ ਕੇ ਗਈ ਹਾਂ।
ਉਹ ਪਾਂਡੀਆਂ ਤੇ ਮੂਰਤਾਂ ਬਣਾਉਣ ਡਿਆ ਵੇਖ ਲਾ,
ਨਹੀਂ, ਇਹਨੂੰ ਕੰਮ ਦੇ ਕੇ ਗਈ ਆ ਵੀ ਸਕੂਲ ਦੀ ਕਾਪੀ ਤੇ ਉਹ ਬਣਾਉਣੀ ਸੀ ਤਸਵੀਰ, ਤੇ ਮੈਨੂੰ ਆਂਦਾ ਵੀ ਤੁਸੀਂ ਬਣਾ ਦਿਓ, ਤੇ ਮੈਂ ਕਿਹਾ ਮੈਂ ਕੋ ਬਣਾਵਾਂ, ਆਪ ਬਣਾ ਭਾਵੇਂ ਜਿੱਦਾਂ ਦੀ ਮਰਜ਼ੀ ਬਣੇ ਵਿੰਗੀ ਟੇਢੀ।
ਪਤਾ ਨਹੀਂ ਆਹ ਕਿਹੜੇ ਵਿੰਗੇ ਟੇਢੇ ਬਣਾਈ ਜਾਣ ਡੇ।
ਮੈਂ ਕਿਹਾ ਆਪੇ ਬਣਾ, ਵਧੀਆ ਵਧੀਆ ਪੁੱਤ, ਜਿੱਦਾਂ ਦੀ ਵੀ ਹੋਏ। ਅਕਸਰ ਇਹ ਤਾਂ ਹੋਊ ਮੈਡਮ ਨੂੰ ਵੀ ਚਲੋ ਆਪਣੇ ਹੱਥੀਂ ਬਣਾਈ ਆ।
ਮੈਂ ਤੁਹਾਡੇ ਵਾਸਤੇ ਵੇਖ ਲਓ, ਫਿਰ ਤੁਹਾਡੀ ਮਾਂ ਨੇ ਤਰਸ ਕਰਕੇ ਨਾ ਬਣਾ ਲਈ ਚਾਹ ਨਾਲ ਫੁੱਲ ਬੜੀਆਂ।
ਮੈਂ ਕਹਿਣਾ ਤਾਂ ਤੁਹਾਨੂੰ ਹੀ, ਪਰ ਜਦੋਂ ਮੈਂ ਇੱਥੇ ਅੰਦਰ ਆਉਣ ਲੱਗੀ ਹਾਂ ਤੇ ਵੇਖਿਆ ਤੁਹਾਨੂੰ ਵੀ ਤੁਸੀਂ ਕੰਮ ਕਰਦੀਆਂ ਸੀ, ਤੇ ਫਿਰ ਮੈਂ ਆਪੇ ਹੀ ਚਲ ਗਈ। ਮੈਂ ਕਿਹਾ ਚੱਲ ਮਨਾ ਇੰਨਾ ਕੁ ਤਾਂ ਮੈਂ ਕੰਮ ਕਰ ਹੀ ਸਕਦੀ ਹਾਂ ਹਨਾ। ਠੀਕ ਹੈ ਨਾ? Thank you ਕਹੋ ਮੈਨੂੰ।
Thank you, thank you, thank you,
ਤੂੰ ਉੱਚੀ ਬੋਲ ਬਣਾਉਣਾ ਵਾ, ਅਜੇ ਵੀ ਨਹੀਂ ਸੁਣੀ ਉੱਚੀ, ਮੈਨੂੰ ਨਹੀਂ ਸੁਣਿਆ।
ਚੱਲ ਠੀਕ ਆ, ਨਹੀਂ ਸੁਣ ਗਿਆ ਹੁਣ।
thank you.
Thank you thank you.
Thank you. ਚਲੋ Welcome ਬੇਟਾ ਜੀ, ਤੁਹਾਡਾ ਵੀ thank you, ਤੁਸੀਂ ਸਵੇਰ ਦੀਆਂ ਲੱਗੀਆਂ ਜੀ। ਠੀਕ ਹੈ, ਅਜੇ ਰਾਤ ਨੂੰ
ਚੱਲ ਹੁਣ ਰਹਿ ਗਿਆ ਬਸ ਰੋਟੀ ਦਾ ਰਾਤ ਦਾ ਪ੍ਰੋਗਰਾਮ।
ਇੱਕ ਪੜਾਅ ਲੰਘ ਗਿਆ ਆ, ਦੂਸਰਾ ਪੜਾਅ ਸੀ, ਇਹਦੇ ਵਿੱਚ ਤੁਸੀਂ ਚਾਹ ਬਣਾਉਣੀ ਸੀ ਤੇ ਇਹ ਹੁਣ ਮੈਂ ਬਣਾ ਲਈ ਹੈ। ਠੀਕ ਹੈ, ਹੁਣ ਤੁਸੀਂ ਪੀਓ ਬਹਿ ਕੇ, ਦੁੱਧ ਪੱਤੀ ਬਣਾਇਆ ਤੁਹਾਡੇ ਲਈ, ਤੁਸੀਂ ਵੀ ਪੀ ਸਕਦੀਆਂ ਜੇ। ਤੇ ਸ਼ਾਮ ਦਾ ਪੜਾਅ ਰਹਿ ਗਿਆ, ਉਹਦੇ ਵਿੱਚ ਤੁਸੀਂ ਕਰਨਾ ਵਾ ਵੀ ਸਬਜ਼ੀ ਬਣਾਉਣੀ ਆ ਤੇ ਫੁਲਕੇ ਲਾਉਣੇ ਹਨਾ।
ਸ਼ਾਮਾਂ ਪੈ ਗਈਆਂ, ਪਰ ਇੱਕ ਗੱਲ ਆ ਨਾ, ਵਿਚਾਰੀ ਕੋ ਸਵੇਰ ਦੇ ਕੱਪੜੇ ਨੀ ਧੁੱਪੇ ਨਾ, ਹੁਣ ਕੋ ਸੁੱਕਣੇ ਪਾਈ ਜਾਂਦੀ, ਹੁਣ ਤੇ ਰਾਤ ਪੈ ਗਈ, ਹੁਣ ਕਿਹੜਾ ਧੁੱਪ ਆ। ਹੈ ਧੁੱਪੇ ਨਹੀਂ ਸਵੇਰ ਦੇ?
ਬੱਤੀ ਬੰਦ ਹੋਣੀ ਸੀ।
ਨਹੀਂ।
ਹਾਂ,
ਬੱਲੇ ਬੱਲੇ ਬੜਾ ਮਾੜਾ ਹੋਇਆ। ਇਧਰ ਮੰਤ ਡਈ ਆ ਜ਼ੋਰ ਲਾਈ ਜਾਣ। ਅੱਜ ਸਪੈਸ਼ਲ ਕੋ ਬਣ ਰਿਹਾ
ਸਪੈਸ਼ਲ ਆਪਣੇ ਜੋਗੀ ਸੁੱਕੇ ਆਲੂ ਬਣਾਉਣ ਲੱਗੇ ਆ, ਤੇ ਸਬਜ਼ੀ ਪਈ ਸੀ ਤੇ ਪਨੀਰ ਪਿਆ ਸੀ ਤੇ ਮਟਰ ਪਏ ਸੀ, ਤੇ ਮੈਂ ਕਿਹਾ ਇਹ ਵੀ ਬਣਾ ਲਾ, ਖਰਾਬ ਨਾ ਹੋ ਜਾਣ।
ਸਾਡੇ ਜੋਗਾ।
ਅਸੀਂ ਮਟਰ ਪਨੀਰ ਖਾਵਾਂਗੇ।
ਵਾਹ, ਆਪਣੇ ਜੋਗੇ ਆਲੂ
ਇਹ ਮਟਰ ਨਹੀਂ ਨਾ ਖਾਂਦੀਆਂ, ਤੇ ਮੈਂ ਕਿਹਾ ਚੱਲ ਤੁਸੀਂ ਆਲੂ ਫਿਰ ਬਣਾ ਲਓ, ਆਂਦੀ ਅਸੀਂ ਆਲੂ ਬਣਾ ਲੈਣੇ ਆ। ਪਾ ਪਾ
ਆਦੇ ਪਾ ਦੇ ਲੂਣ ਇੱਕ ਵਾਰੀ ਸਾਰਾ ਵੇਖੀ ਜਾਏਗੀ।
ਦੋਰੇ ਚ ਲੂਣ ਫਿੱਕਾ ਰੱਖੀਦਾ ਵਾ, ਜੇ ਥੋੜਾ ਘੱਟ ਲੱਗੇ ਨਾ ਫਿਰ ਦੋਰੇ ਪਾ ਲਈਦਾ, ਇਹ ਬਾਅਦ ਚ ਪਾਣੀ ਥੋੜਾ ਹਟ ਕੇ ਥੋੜੀ ਜਿਹੀ ਅੱਧੀ ਕੁ ਸਬਜ਼ੀ ਬਣ ਜਾਏਗੀ ਫਿਰ। ਮੈਂ ਕਿਹਾ ਲਾਗੇ ਖਲੋ ਜਾਂਦੀ ਆ ਮੈਂ, ਚੱਲ ਇਹ ਮਨ ਡਰਦਾ ਵਾ ਜਿੱਦਾਂ ਵੀ ਬਣਾਉਣ ਲੱਗਿਆ ਸਬਜ਼ੀ, ਤੇ ਮੈਂ ਦੱਸੀ ਜਾਂਦੀ ਆ ਕਿ ਜੇ ਵੱਧ ਘੱਟ ਪੈਣ ਲੱਗੂਗਾ ਤੇ ਦੱਸ ਦਾਂਗੀ। ਬਾਕੀ ਫਿਰ ਰਾਜ ਇੱਧਰ ਜ਼ੋਰ ਲਾਈ ਜਾਂਦਾ ਪੂਰਾ।
ਇਹ ਸਾਹਮਣੇ ਤੇ ਹੋ ਸਾ- ਸਾਹਮਣੇ ਉਹ ਵੇਖੀ ਸੀ ਕਿਦਾਂ ਦੀ ਭਲਾ ਵੇਖ ਲੱਭਣ ਡਈ ਮਾਂ ਨਾਲ ਦੀ ਮੈਚਿੰਗ ਕਰਨ ਦਾ।
ਇੱਧਰ ਆ, ਉਰੇ ਆ, ਇੱਧਰ ਤੇ ਆ।
ਪਿਓ ਨੇ ਤੇ ਕਰਨੀ ਕਰਨੀ ਗਾ, ਮੁੰਡਾ ਵੀ ਕਰੀ ਜਾਣ ਡਿਆ।
ਪਹਿਲਾਂ ਇਹਨੇ ਚੱਲ ਪਰਨਾ ਬੰਨਿਆ ਨਾ ਸਵੇਰ ਦਾ, ਤੇ ਹੁਣ ਆਪੇ ਹੀ ਜਾ ਕੇ ਤੇ ਪੱਗ ਬੰਨਣ ਡਿਆ ਪਿਆ ਵਾ।
ਆਹੋ,
ਇਹਦਾ ਸਵੇਰ ਦਾ ਇੱਕੋ ਕੰਮ ਮੇਨ।
ਤੇਰਾ ਇੱਕੋ ਕੰਮ ਆ ਵੀ ਮਾਂ ਜਿਹੜਾ ਰੰਗ ਦਾ ਸੂਟ ਪਾਊਗੀ ਉਸੇ ਰੰਗ ਦੇ ਤੂੰ ਪੱਗ ਬੰਨ ਲੈਣੀ ਹੈ।
ਆ ਸੱਚ ਸਵੇਰੇ ਮੈਂ ਖੱਟਾ ਸੂਟ ਪਾਇਆ ਸੀ ਪਹਿਲਾਂ, ਪਹਿਲਾਂ ਪਾਇਆ ਸੀ।
ਪਹਿਲਾਂ ਪਾਇਆ, ਬਾਅਦ ਚ ਚੇਂਜ ਕਰ ਲਿਆ,
ਇਹਨੇ ਵਿਚਾਰੇ ਨੇ ਵੇਖਿਆ ਨਹੀਂ ਤੇ ਇਹਨੇ ਖੱਟਾ ਪਰਨਾ ਬੰਨ ਲਿਆ। ਇਹਨਾਂ ਨਹੀਂ ਪਤਾ ਮੰਮੀ ਨੇ ਸੂਟ ਲਾ ਦੇਣਾ ਵਾ।
ਸੂਟ ਬਦਲਾ ਲਿਆ, ਧੋਖਾ ਹੋ ਗਿਆ।
ਮੈਨੂੰ ਮੈਨੂੰ ਲੱਗਦਾ ਵਾ ਤੁਹਾਡੀਆਂ ਪੱਗਾਂ ਨਾਲੋਂ ਜ਼ਿਆਦਾ ਇਹਦੀਆਂ ਪੱਗਾਂ ਲਿਆਉਣੀਆਂ ਪਿਆ ਕਰਨੀਆਂ ਮੈਨੂੰ ਮੈਚਿੰਗ ਆਪਣੇ ਸੂਟ ਨਾਲ, ਹੈਨਾ? ਏਦਾਂ ਹੀ ਆ ਨਾ?
ਚੱਲ
ਚੱਲ ਠੀਕ ਆ। ਮੈਨੂੰ ਤਾਂ ਆਹ ਸਬਜ਼ੀ ਜਦੋਂ ਬਣ ਗਈ ਨਾ, ਮਟਰ ਥੋੜੇ ਗਲ ਗਏ, ਫੇਰ ਪਨੀਰ ਪਾਉਣਾ ਲਾਸਟ ਤੇ, ਠੀਕ ਆ? ਮਿਰਚਾਂ ਲੱਗਿਆ ਤੋਂ ਹੁਣ ਕਦੋਂ ਆਈਆਂ।
ਮਿਰਚਾਂ ਲੱਗ ਗਈਆਂ। ਚੱਲ ਕੋਈ ਨਹੀਂ, ਬਸ ਥੋੜਾ ਜਿਹਾ ਰਹਿ ਗਿਆ ਟਾਈਮ, ਬਸ ਆਖਰੀ ਰੋਟੀ ਹੈ ਰਾਤ ਦੀ, ਉਸ ਤੋਂ ਬਾਅਦ ਸਮਾਪਤੀ ਹੈ।
ਆਹੋ, ਫੇਰ ਫੇਰ ਸਮਾਪਤੀ ਆ। ਬਸ ਹੁਣ ਫੁਲਕੇ ਲੱਥਣੇ, ਸਬਜ਼ੀਆਂ ਬਣ ਚੱਲੀਆਂ।
ਸਵੇਰ ਦਾ ਬਹੁਤ ਕੰਮ ਕੀਤਾ, ਗੁਜ਼ਾਰਾ ਬੰਨਤਾ, ਮਾਂ ਨੂੰ ਸੁੱਖ ਦਿੱਤਾ ਵਾ।
ਮੈਂ ਅੱਜ ਸੌਂ ਲਿਆ ਰੱਜ ਕੇ, ਬੜਾ ਸੁੱਤੀ ਆ। ਮਟਰ ਪਨੀਰ ਬਣ ਗਿਆ ਜੇ ਇਹ ਸਾਡੇ ਵਾਸਤੇ।
ਇਹ ਸਾਡੇ ਵਾਸਤੇ,
ਮੈਂ ਸੁੱਕਾ ਸੁੱਕਾ ਰਖਾਇਆ, ਮੈਂ ਪਾਣੀ ਨਾ ਜ਼ਿਆਦਾ ਪਾਏ।
ਇਹ ਮਟਰ ਪਨੀਰ ਸਾਡੇ ਵਾਸਤੇ, ਇਹਨਾਂ ਨੇ ਆਪਣੇ ਵਾਸਤੇ ਕੀ ਬਣਾਇਆ? ਆਲੂ।
ਇਹਨਾਂ ਨੇ ਸੁੱਕੇ ਆਲੂ ਬਣਾਏ। ਸਬਜ਼ੀਆਂ ਦੋਵੇਂ ਬੜੀਆਂ ਸਵਾਦ ਬਣੀਆਂ, ਮੈਂ ਖਾ ਕੇ ਵੇਖੀਆਂ ਵਾ, ਬਹੁਤ ਟੇਸਟੀ ਬਣੀਆਂ
ਹਾਂ, ਮਨ ਤੋਂ ਚਾਹੀਦਾ ਜ਼ੋਰ ਹੋ ਗਿਆ।
ਸਬਜ਼ੀਆਂ। ਸਵਾਦ ਬਣੀਆਂ, ਜ਼ੋਰ ਹੋ ਗਿਆ ਅੱਜ।
ਮਨ ਤਾਂ ਆਂਦੀ ਹੋਣੀ ਕਿੱਥੇ ਫਸ ਗਏ।
ਚਲੋ ਚੱਲ, ਇਹ ਆ ਵੀ ਸਾਰਾ ਦਿਨ ਬੜਾ ਵਧੀਆ ਲੰਘਿਆ ਵਾ।
ਚੱਲ ਕੋਈ ਨਹੀਂ,
ਇੰਨਾ ਮੈਨੂੰ ਲੱਗ ਗਿਆ ਪਤਾ ਵੀ ਸਾਰਾ ਘਰ ਸਾਂਭ ਸਕਦੀਆਂ ਦੋਵੇਂ ਜਾਣੀਆਂ, ਖਾਸ ਕਰਕੇ ਆਹੋ ਸਾਂਭ ਸਕਦੀਆਂ ਦੋਵੇਂ ਜਾਣੀਆਂ।
ਸਾਂਭ ਲਿਆ ਕੋਲ ਸਾਂਭਣਾ ਕੀ ਹੈ, ਸਾਂਭ ਹੀ ਲਿਆ ਵਾ ਇਹਨਾਂ ਨੇ ਘਰ, ਹੁਣ ਕੋਈ ਗੱਲ ਨਹੀਂ ਕਰਨ ਵਾਲੀ। ਬਾਕੀ ਬੜੀ ਮਿਹਨਤ ਕੀਤੀ ਆ ਸਵੇਰ ਦੀ ਤੇ ਪੂਰੀਆਂ ਕਾਮਯਾਬ ਆ। ਹੁਣ ਖਾਸ ਤੌਰ ਤੇ ਤੈਨੂੰ ਛੁੱਟੀ ਆ, ਤੂੰ ਭਾਵੇਂ ਦਸ ਦਿਨ ਰਹਿ ਆ ਭਾਵੇਂ ਮਹੀਨਾ ਰਹਿ ਆ, ਤੂੰ ਆਂਦੀ ਨਹੀਂ ਤੇ ਮੈਨੂੰ ਕਿਤੇ ਜਾਣ ਆਉਣ ਦਾ ਟਾਈਮ ਨਹੀਂ ਮਿਲਦਾ, ਸਪੈਸ਼ਲ ਤੇਰੇ ਕਰਕੇ ਵੇਖਿਆ ਗਿਆ ਕਰਕੇ ਵੀ ਹਾਂ ਕਰ ਲੈਂਦੀਆਂ।
ਮਹੀਨਾ ਤਾਂ ਮੈਂ ਰਹਾਂਗੀ ਤੇ ਜੇ ਵੀਡੀਓ ਦੇ ਵਿੱਚ ਸੀਨ ਹੋਇਆ ਤੇ ਫਿਰ
ਉਹ ਅਸੀਂ ਉਹਨਾਂ ਕੋਲ ਛੁੱਟੀ ਲੈ ਲਾਂਗੇ, ਕੋਈ ਗੱਲ ਨਹੀਂ। ਤੇ ਨਾ ਚਾਹੀਦਾ ਸਵੇਰ ਦਾ ਕੱਪੜੇ ਦਾ ਕੰਮ ਹੀ ਨਹੀਂ ਮੁੱਕਾ, ਉਹ ਉੱਥੇ ਲੱਗੀ ਰਹੀ ਹੈ। ਬਾਕੀ ਕੋਈ ਨਹੀਂ, ਜੇ ਤੁਸੀਂ ਇੰਨਾ ਕੰਮ ਕੀਤਾ ਨਾ, ਹੌਸਲਾ ਰੱਖ, ਕੋਈ ਨਹੀਂ, ਤੁਹਾਨੂੰ ਕਿਤੇ ਲੈ ਕੇ ਚੱਲਾਂਗੇ ਹਨਾ।
ਆਹੋ ਤੇ ਚਲੋ ਕਿਤੇ ਨਾ ਕਿਤੇ ਅਸੀਂ ਖੜਾਂਗੇ।
ਤੇ ਸਭ ਤੋਂ ਵਿਹਲਾ ਰਿਹਾ ਸ਼ੈਰੀ ਤੇ ਮੈਂ ਜੀਤਾ ਨੇ ਫਿਰ ਵੀ ਤਰਸ ਕਰਕੇ ਕਰ ਲਿਆ, ਪਰ
ਨਹੀਂ, ਸ਼ੈਰੀ ਸ਼ੈਰੀ ਨੇ ਕੀਤਾ, ਤੁਸੀਂ ਤੇ ਬਿਲਕੁਲ ਹੀ ਵਿਹਲੇ ਰਹੇ। ਤੁਸੀਂ ਕੀ ਕੀਤਾ ਅੱਜ? ਕੁਛ ਨਹੀਂ, ਬਸ ਵੀਡੀਓ ਬਣਾਈ, ਹੋਰ ਕੁਛ ਨਹੀਂ ਕੀਤਾ ਤੁਸੀਂ, ਬਿਲਕੁਲ ਚਿੱਟੇ ਵਿਹਲੇ।
ਮੈਂ ਆ ਵੇਖੋ ਵੀਡੀਓ ਬਣਾਈ। ਸਭ ਤੋਂ ਵੱਧ ਕੰਮ ਮੰਨਤ ਨੇ ਕੀਤਾ, ਉਸ ਤੋਂ ਬਾਅਦ ਨਵ ਨੇ ਕੀਤਾ, ਬਸ ਦੋਵਾਂ ਨੇ ਕੰਮ ਕੀਤਾ
ਤੇ ਉਹ ਤੋਂ ਬਾਅਦ ਚ ਸ਼ਹਿਰਾਜ ਨੇ ਮਾਂਜਾ ਮਾਰਿਆ ਤੇ ਮੈਂ ਅੱਜ ਬਣਾਈ ਸਿਰਫ ਇੱਕ ਟਾਈਮ ਉਹ ਚਾਹ ਬਣਾਈ, ਦੁੱਧ ਪੱਤੀ ਕੀਤਾ ਤਿਆਰ ਉਹ, ਤੇ ਬਾਕੀ ਬਾਕੀ
ਬਸ। ਬਾਕੀ ਸਾਡੇ ਵੱਲੋਂ ਸਾਡਾ ਇਹ ਵੀ ਥੋੜਾ ਜਿਹਾ ਕੰਮ ਦਾ ਬੋਝ ਪਾ ਕੇ ਵੇਖਿਆ ਜਾਏ ਵੀ ਵਾਕਈ ਕਰ ਵੀ ਲੈਂਦੀਆਂ ਵਾ ਜਾਂ ਨਹੀਂ, ਜਾਂ ਡਿੱਗਦੀਆਂ ਢੈਂਦੀਆਂ ਵਾ, ਪਰ ਠੀਕ ਆ, ਇਹਨਾਂ ਨੇ ਮੈਨੇਜ ਕਰ ਲਿਆ, ਕਿਉਂਕਿ ਹਰ ਸੰਡੇ ਇਹ ਕਰਾ ਦਿੰਦੀਆਂ ਨਾਲ ਕੰਮ, ਇਹ ਕਰਕੇ ਇਹਨਾਂ ਨੂੰ ਪਤਾ ਹੈ ਵੀ ਕਦੋਂ ਕੀ ਚੀਜ਼ ਮੈਨੇਜ ਕਰਨੀ। ਆਪਾਂ ਅੰਦਰ ਬੈਠੇ ਸੀ ਤੇ ਇਹਨੇ ਬਾਹਰ ਸਬਜ਼ੀ ਛਿੱਲ ਲਈ, ਆਲੂ ਬਣਾ ਲਏ ਸੀ, ਛਿੱਲ ਛੁੱਲ ਲਏ ਸੀ, ਆਲੂ ਕੱਟ ਲਏ ਸੀ, ਤੇ ਪਤਾ ਵਾ ਵੀ ਟਾਈਮ ਟੇਬਲ ਦੇ ਹਿਸਾਬ ਨਾਲ ਕਦੋਂ ਕਿਹੜੀ ਚੀਜ਼ ਤਿਆਰ ਕਰਨੀ ਹੈ।
ਸਬਜ਼ੀ ਸਬਜ਼ੀ ਬਣਾ ਲਈ ਕੱਟ
ਤੇ ਇਹ ਆ ਵੀ ਇੰਨਾ ਹੋ ਗਿਆ, ਸਾਨੂੰ ਪਤਾ ਲੱਗ ਗਿਆ ਵੀ ਜ਼ਿੰਮੇਵਾਰੀ ਚੁੱਕ ਸਕਦੀਆਂ ਘਰ ਦਾ, ਤੇ ਬਸ ਹੁਣ ਠੀਕ ਹੈ ਸਾਰਾ ਕੁਝ ਵਧੀਆ।
ਹਾਂ, ਹੁਣ ਕੱਲ ਛੁੱਟੀ ਆ, ਕੱਲ ਨੂੰ ਮੈਂ ਕੁਛ ਬਣਾ ਕੇ ਖਵਾ ਲਾਂਗੀ ਤੁਹਾਨੂੰ, ਠੀਕ ਆ?
ਕੱਲ ਮੰਮੀ ਵੱਲੋਂ ਸਪੈਸ਼ਲ ਕੁਝ ਹੋ ਜਾਊਗਾ।
ਆਹੋ, ਕੱਲ ਮੈਂ ਕੁਛ ਕਰ ਲਾਂਗੀ।
ਚਲੋ ਚੰਗਾ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਚਲੋ ਠੀਕ ਆ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।